ਛੋਡੀਏ, ਜੋ ਦਰ ਐਸਾ ਹੋਏ, ਸੋ ਦਰ ਕੈਸੇ ਛੋਡੀਏ, ਜੋ ਦਰ ਐਸਾ ਹੋਏ, ਸੋ ਦਰ ਕੈਸੇ ਛੋਡੀਏ, ਜੋ ਦਰ ਐਸਾ ਹੋਏ, ਸੋ ਦਰ ਕੈਸੇ ਛੋਡੀਏ, ਜੋ ਦਰ ਐਸਾ ਹੋਏ, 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 ਜੋ ਦਰ ਐਸਾ ਹੋਏ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sultanpur lodhi ਦੀ ਮੁਕੱਦਸ ਧਰਤੀ, ਜਿਸ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਚਰਨ ਪਾ ਕੇ ਪੂਰੇ ਸੰਸਾਰ ਦੇ ਵਿੱਚ ਪੂਜਣਯੋਗ ਬਣਾ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਗਈ ਆ, ਬਹੁਤ ਸੋਹਣੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਤੇ ਆਓ ਸੰਗਤ ਜੀ, ਆਪਾਂ ਇੱਕ ਨਜ਼ਰ ਮਾਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਸੋਹਣੀ ਜਿਹੜੀ ਦਿੱਖ ਬਣੀ ਆ ਉਹਦੇ ਉੱਪਰ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ Sultanpur lodhi ਦੇ, ਜਿਸ ਨੂੰ ਸੰਗਤਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਜਾਇਆ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਮਿਤੀ 3 ਨਵੰਬਰ 2025 ਨੂੰ ਸੋਮਵਾਰ ਵਾਲੇ ਦਿਨ Sultanpur lodhi ਦੇ ਗੁਰੂ ਨਾਨਕ ਸਟੇਡੀਅਮ ਵਿੱਚ ਜਿਹੜੇ ਮੈਚ ਕਰਵਾਏ ਜਾਣਗੇ, ਕੁਸ਼ਤੀ ਦੰਗਲ ਪੁੰਨਿਆ ਕੇਸਰੀ ਦੰਗਲ ਜਿਹੜਾ 2025 ਉਹ ਕਰਵਾਇਆ ਜਾਊਗਾ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ਕਬੱਡੀ ਦੇ ਮੈਚਾਂ ਦੀ, ਜਿਹੜੀ ਕਿ ਹਰ ਸਾਲ ਹੁੰਦੀ ਆ, ਤੇ ਇਹ ਕਬੱਡੀ ਕੱਪ 5 ਨਵੰਬਰ ਨੂੰ ਜਿਹੜਾ ਉਹ ਕਰਵਾਇਆ ਜਾਊਗਾ, ਜਿਹਦੇ ਵਿੱਚ ਦੂਰੋਂ ਦੂਰੋਂ ਟੀਮਾਂ ਜਿਹੜੀਆਂ ਉਹ ਪਹੁੰਚਣਗੀਆਂ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਗੁਰੂ ਘਰ ਦੇ ਵਿੱਚ, ਤੇ ਜਿਹੜੀਆਂ ਤਿਆਰੀਆਂ ਨੇ ਤਕਰੀਬਨ ਤਕਰੀਬਨ ਮੁਕੰਮਲ ਕਰ ਲਈਆਂ ਗਈਆਂ ਨੇ, ਕਿਉਂਕਿ 5 ਤਰੀਕ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਉਹ ਮਨਾਇਆ ਜਾਊਗਾ ਤੇ ਉਸ ਸੰਬੰਧ ਦੇ ਵਿੱਚ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ। ਸੰਗਤ ਜੀ, Sultanpur lodhi ਦੇ ਵਿੱਚ ਤੁਸੀਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤੇਰਾ ਤੇਰਾ ਤੋਲਿਆ ਸੀ ਤੇ ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਸੀ। ਗੁਰਦੁਆਰਾ ਅੰਤਰਜਾਮਤਾ ਸਾਹਿਬ, ਗੁਰਦੁਆਰਾ ਸੇਹਰਾ ਸਾਹਿਬ, ਗੁਰਦੁਆਰਾ ਕੋਠੜੀ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ, ਗੁਰਦੁਆਰਾ ਸੰਤ ਘਾਟ ਸਾਹਿਬ, ਜਿੱਥੇ ਮੂਲ ਮੰਤਰ ਸਥਾਨ ਹੈ ਅਤੇ ਇੱਥੇ ਹੀ ਮੂਲ ਮੰਤਰ ਦੀ ਉਚਾਰਨਾ ਕੀਤੀ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਤੇ ਇਹਨਾਂ ਸਥਾਨਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਕ ਸਟੇਡੀਅਮ ਦੇ ਵਿੱਚ 3 ਅਤੇ 4 ਤਰੀਕ ਦਰਮਿਆਨੀ ਰਾਤ ਤਕਰੀਬਨ 2:30 ਵਜੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਅਤੇ 5 ਤੇ 6 ਤਰੀਕ ਦੀ ਦਰਮਿਆਨੀ ਰਾਤ 1:40 ਤੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਅਤੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਤੇ 4 ਤਰੀਕ ਨੂੰ ਗੁਰਦੁਆਰਾ ਸੰਤ ਘਾਟ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ, ਜਿਹੜਾ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਸ਼ਹਿਰ ਦੀ ਪਰਿਕਰਮਾ ਕਰੇਗਾ। ਅਤੇ ਇਸ ਤੋਂ ਬਾਅਦ 5 ਤਰੀਕ ਨੂੰ ਸ਼ਾਮ ਨੂੰ ਦੀਪਮਾਲਾ ਕੀਤੀ ਜਾਵੇਗੀ ਅਤੇ ਨਾਲ ਆਤਿਸ਼ਬਾਜ਼ੀ ਜਿਹੜੀ ਆ ਉਹ ਕੀਤੀ ਜਾਵੇਗੀ। ਸੋ ਇਹ ਸਨ ਜੀ ਪ੍ਰੋਗਰਾਮ ਸਮਾਗਮ ਜਿਹੜੇ ਕਰਵਾਏ ਜਾਣਗੇ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ ਜਿਹੜੀ ਡਿਉਢੀ ਹੈ, ਉੱਥੋਂ ਹੀ ਬਹੁਤ ਸੋਹਣੀ ਸਜਾਵਟ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਕੀਤੀ ਗਈ ਹੈ। ਇੱਕ ਵਾਰੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਵੜਦਿਆਂ ਹੀ ਇੱਕ ਮਨਮੋਹਕ ਜਿਹਾ ਦ੍ਰਿਸ਼ ਜਿਹੜਾ ਉਹ ਸਾਹਮਣੇ ਆਉਂਦਾ ਹੈ। ਸੋ ਸੰਗਤਾਂ ਦਾ ਅਥਾਹ ਪਿਆਰ, ਜਿਸ ਦੇ ਸਦਕਾ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਸਜਾਇਆ ਗਿਆ ਹੈ।
ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ।
ਵਾਹਿਗੁਰੂ।
ਇਹ ਜੁਗਾਂ ਤੋਂ ਲੈ ਕੇ ਭਗਤਾਂ ਦੀ ਚਾਲ ਨਿਰਾਲੀ ਆ। ਜੀਵਨ ਜਿਉਣ ਦੀ ਚਾਲ ਢਾਲ, ਰੌ ਰੀਤ ਮਰਿਆਦਾ ਵੱਖਰੀ ਆ। ਤੇ ਇਸ ਕਰਕੇ
ਸੋ ਸੰਗਤਾਂ ਜਿਹੜੀਆਂ ਨੇ ਉਹ ਬਹੁਤ ਦਿਨਾਂ ਤੋਂ ਸੇਵਾਵਾਂ ਕਰ ਰਹੀਆਂ ਸੀ ਤੇ ਜਿਸ ਦੇ ਸਦਕਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਇੰਨੇ ਸੋਹਣੇ ਫੁੱਲ ਜਿਹੜੇ ਉਹ ਲਗਾਏ ਗਏ ਨੇ।
ਤਪ ਤਾਪੈ ਭਾਰੀ। ਤਪਸਵੀ ਬੜੇ ਭਾਰੀ ਤਪੱਸਿਆ ਕਰ ਰਹੇ ਸੀ ਜੰਗਲ ਦੇ ਵਿੱਚ।
ਇਹ ਆਸਨ ਕੇ ਊਰਧ ਬਾਹੂ।
ਕਿਸੇ ਨੇ ਇਸ ਤਰ੍ਹਾਂ ਦਾ ਆਸਣ ਲਾ ਕੇ ਤਪੱਸਿਆ ਕਰਨੀ ਆਰੰਭ ਕੀਤੀ ਹੋਈ ਹੈ ਕਿ ਆਪਣੀਆਂ ਬਾਹਾਂ ਉੱਪਰ ਨੂੰ ਕੀਤੀਆਂ ਦੋਵੇਂ। ਕੋਈ ਬਾਹਾਂ ਉੱਪਰ ਨੂੰ ਕਰਕੇ ਤਪੱਸਿਆ ਕਰ ਰਿਹਾ ਹੈ ਤਪਸਵੀ।
ਵਿਪਨ ਲਟਕਤ ਕੋ ਉਲਟਾਹੂ।
ਕੋਈ ਦਰਖਤ ਨਾਲ ਉਲਟਾ ਲਟਕਿਆ ਹੋਇਆ ਹੈ। ਤਪੱਸਿਆ ਕਰ ਰਿਹਾ ਹੈ।
ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਪਹੁੰਚੀਆਂ ਨੇ। 2 ਤਰੀਕ ਹੈ ਤੇ 2 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੀਆਂ ਨੇ। ਤੇ ਇਧਰਲੇ ਪਾਸੇ ਲੰਗਰ ਜਿਹੜੇ ਨੇ ਅਤੁੱਟ ਵਰਤ ਰਹੇ ਨੇ, ਚਾਹ ਤੇ ਪਕੌੜਿਆਂ ਦਾ ਲੰਗਰ ਤੇ ਲੰਗਰਾਂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਜੀ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਬੇਰੀ। ਇਹ ਉਹੀ ਇਤਿਹਾਸਿਕ ਬੇਰੀ ਹੈ ਜੀ ਜਿਸ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਗਾਇਆ ਸੀ ਅਤੇ ਇਸ ਬੇਰੀ ਦੇ ਨਾਮ ਤੋਂ ਹੀ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪ੍ਰਚਲਿਤ ਹੋਇਆ। ਆਓ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਪਵਿੱਤਰ ਵੇਈਂ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ਼ਨਾਨ ਕਰਿਆ ਕਰਦੇ ਸਨ। ਰੋਜ਼ ਦੀ ਤਰ੍ਹਾਂ ਇਸ਼ਨਾਨ ਕਰਦਿਆਂ ਇੱਕ ਦਿਨ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਹੀ ਅਲੋਪ ਹੋ ਗਏ ਅਤੇ 3 ਦਿਨ ਬਾਅਦ ਗੁਰਦੁਆਰਾ ਸੰਤ ਘਾਟ ਸਾਹਿਬ, ਜਿੱਥੇ ਅੱਜ ਕੱਲ੍ਹ ਸੁਸ਼ੋਭਿਤ ਹੈ, ਉਸ ਸਥਾਨ ਦੇ ਉੱਪਰ ਜਾ ਕੇ ਉਹਨਾਂ ਨੇ ਦਰਸ਼ਨ ਦਿੱਤੇ ਅਤੇ ਮੂਲ ਮੰਤਰ ਦਾ ਉਚਾਰਨ ਕੀਤਾ ਅਤੇ ਨਾਲ ਹੀ ਇਹ ਉਪਦੇਸ਼ ਦਿੱਤਾ ਕਿ ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਸੰਗਤ ਜੀ, ਇਸ ਪਾਸੇ ਸਥਿਤ ਹੈ ਜੀ ਭੌਰਾ ਸਾਹਿਬ। ਇੱਥੇ ਸੰਗਤਾਂ ਦਰਸ਼ਨ ਕਰਨ ਵਾਸਤੇ ਖੜੀਆਂ ਨੇ ਭੌਰਾ ਸਾਹਿਬ ਜੀ ਦੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ 14 ਸਾਲ 9 ਮਹੀਨੇ 13 ਦਿਨ ਤਪ ਕੀਤਾ ਤੇ ਵੇਈਂ ਨਦੀ ਜਿਸ ਦੇ ਆਪਾਂ ਦਰਸ਼ਨ ਕੀਤੇ ਨੇ, ਉੱਥੋਂ ਇਸ਼ਨਾਨ ਕਰਨ ਉਪਰੰਤ ਬਾਬਾ ਜੀ ਇਸ ਸਥਾਨ ਤੇ ਬੈਠ ਕੇ ਤਪ ਕਰਿਆ ਕਰਦੇ ਸਨ।
ਕਿਰਪਾ ਦੇ ਨਾਲ ਮਿਲੇ ਹੋਏ ਬੋਲ।
ਬੋਲੇ ਪਰਮ ਮਨੋਹਰ ਬਾਣੀ।
ਬਹੁਤ ਹੀ ਸੁੰਦਰ ਬਾਣੀ ਬੋਲੇ।
ਗਗਨ ਆਠ ਦਿਨ ਰੈਨ ਬਿਤਾਵਤ।
ਸੰਗਤ ਜੀ, ਕੋਈ ਸਰੀਰ ਤੇ ਬਸਤਰ ਵੀ ਨਹੀਂ ਪਹਿਨੇ, ਸਰੀਰ ਦੇ ਅੰਗ ਨਗਨ ਵਾ, ਰਾਤ ਦਿਨ ਇਸੇ ਤਰ੍ਹਾਂ ਹੀ ਬਤੀਤ ਕਰਦੇ ਹੋ।
ਤਾਵਤ।
ਠੰਡ ਦੀ ਰੁੱਤ ਵਾ ਤੇ ਇਸ ਰੁੱਤ ਵਿੱਚ ਤਾਂ ਸਰੀਰ ਨੂੰ ਠੰਡ ਬੜਾ ਸਤਾਉਂਦੀ ਹੈ।
ਔਰ ਬਰਖਾ ਉਸਨ ਤਪਾਵਤ।
ਵਰਖਾ ਦੀ ਰੁੱਤ ਆਵੇ ਤੇ ਵਰਖਾ ਵੀ ਤੰਗ ਕਰਦੀ ਆ, ਫਿਰ ਗਰਮੀ ਆ ਜਾਵੇ ਤੇ ਗਰਮੀ ਵੀ ਸਰੀਰ ਨੂੰ ਤਪਾਉਂਦੀ ਬਸਤਰਾਂ ਤੋਂ ਬਿਨਾਂ।
ਕਛੁ ਅਸਨ ਕੇ ਰਹੋ ਅਨਸਨਾ।
ਭੋਜਨ ਛਕ ਲੈਂਦੇ ਹੋ ਕਿ ਜਾਂ ਭੋਜਨ ਤੋਂ ਬਿਨਾਂ ਹੀ ਰਹਿੰਦੇ ਹੋ?
ਦੇਤ ਖੇਤ ਤਨ ਜਿਉ ਬਿਨ ਬਸਨਾ।
ਤੇ ਬਿਨਾਂ ਬਸਤਰਾਂ ਤੋਂ ਕਿਵੇਂ ਇਹ?
ਸੋ ਇਸ ਪਾਸੇ ਹੈ ਸੰਗਤ ਜੀ ਪਵਿੱਤਰ ਸਰੋਵਰ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਅਤੇ ਆਪਣੇ ਦੁੱਖ ਰੋਗ ਦੂਰ ਕਰਦੀਆਂ ਨੇ।
ਸੋ ਬਹੁਤ ਸੋਹਣੇ ਤਰੀਕੇ ਦੇ ਨਾਲ ਸੰਗਤ ਜੀ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਨੂੰ ਸਜਾਇਆ ਗਿਆ ਹੈ। ਸੋ ਇੱਕ ਵਾਰੀ ਇੰਨੀ ਸੋਹਣੀ ਸਜਾਵਟ ਦੇਖ ਕੇ ਦਿਲ ਖੁਸ਼ ਹੋ ਜਾਂਦਾ ਸੰਗਤ ਜੀ।
ਸਾਧੂਆਂ ਵਾਲਾ ਭੇਸ ਆਪਣੇ ਸਰੀਰ ਤੇ ਧਾਰਨ ਕੀਤਾ ਹੈ। ਤਾਂ ਕੋ ਚਾਹੀਏ ਸੰਜਮ ਕੀਰਾ। ਕੱਪੜਿਆਂ ਦਾ ਸੰਯਮ ਰੱਖੇ।
ਇਸ ਪਾਸੇ ਹੈ ਜੀ ਭਾਈ ਮਰਦਾਨਾ ਜੀ ਦੀਵਾਨ ਹਾਲ,
ਇਹ ਨਹੀਂ ਕਿ ਦੋ
ਜਿੱਥੇ 3 ਤਰੀਕ ਤੋਂ ਲੈ ਕੇ 5 ਤਰੀਕ ਤੱਕ ਦੀਵਾਨ ਸਜਾਏ ਜਾਣਗੇ।
ਤੇ ਮਹੰਤ ਨੇ ਆਖਿਆ ਵੀ ਭੋਜਨ ਦੀ ਰੀਤੀ ਵੀ ਸੁਣੋ।
4 ਤਰੀਕ ਨੂੰ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਕੀਤੇ ਜਾਣਗੇ ਅਤੇ 5 ਤਰੀਕ ਨੂੰ
ਜਿਹੜਾ ਸਿੰਘਾਸਨ ਹੈ ਨਾ, ਇਹ ਸੋਭ ਰਿਹਾ ਹੈ।
ਭੋਗ ਪਾਏ ਜਾਣਗੇ ਜੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ
ਪਰ ਬੈਸ ਪਰਮ ਸੁਖ ਪਾਵੈ।
ਅਤੇ ਸ਼ਾਮ ਨੂੰ ਆਤਿਸ਼ਬਾਜ਼ੀ ਕੀਤੀ ਜਾਏਗੀ।
ਇਹਦੇ ਤੇ ਬੈਠ ਕੇ ਫੌਜ ਹੈ ਨਾ ਵਿਕਾਰਾਂ ਦੀ, ਉਹਨੂੰ ਦਬਾ ਰਹੇ ਹਾਂ ਇਹ ਤਪੱਸਿਆ ਰੂਪੀ ਸੂਰਮਿਆਂ ਨੂੰ ਨਾਲ ਲੈ ਕੇ। ਸੰਸਾਰ 'ਚ ਵਿਚਰਨਾ,
ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ ਸਾਹਿਬ ਜੀ ਦੇ ਅਤੇ ਦੇਖਿਆ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਨੂੰ ਸਜਾਇਆ ਗਿਆ ਸੰਗਤਾਂ ਦੁਆਰਾ।
ਵਾਕਿਆ ਉਹਨੂੰ ਧਾਰਨ
ਸੋ ਇੱਕ ਬੇਨਤੀ ਹੈ ਮੇਰੇ ਵੱਲੋਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਸੰਗਤ ਜੀ, ਕਿਉਂਕਿ ਆਉਣ ਵਾਲੇ 3, 4 ਤੇ 5 ਤਰੀਕ ਦੇ ਸਮਾਗਮ ਜਿਹੜੇ ਨੇ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਤੇ ਨੋਟੀਫਿਕੇਸ਼ਨ ਵਾਲਾ ਬਟਨ ਜਿਹੜਾ ਉਹਨੂੰ ਔਨ ਕਰ ਲਿਓ ਤੇ ਤਾਂ ਜੋ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ ਜਦੋਂ ਵੀ ਵੀਡੀਓ ਅਪਲੋਡ ਹੋਵੇ। ਤੇ ਆਪਾਂ ਦਰਸ਼ਨ ਕਰਾਂਗੇ ਜੀ ਸਾਰੇ ਸਮਾਗਮਾਂ ਦੇ 3, 4 ਤੇ 5 ਤਰੀਕ ਨੂੰ। ਸੋ ਜੁੜੇ ਰਹੋ ਜੀ ਚੈਨਲ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਬਾਕੀ ਸੰਗਤਾਂ ਤੱਕ ਵੀ ਇਹ ਵੀਡੀਓ ਤੇ ਮੈਸੇਜ ਜਿਹੜੇ ਨੇ ਉਹ ਪਹੁੰਚ ਸਕਣ। ਸੋ ਠੀਕ ਹੈ ਸੰਗਤ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜਵਾਨੀ ਤੋਂ ਅਜੇ।